ਇਹਦਾ ਮੁੱਲ ਪੰਜਾਹ ਹਜ਼ਾਰ ਰੁਪਏ ਕਰਦੇ।
ਤੇ ਰੇਟ ਪੰਜਾਹ ਹਜ਼ਾਰ ਆਪਾਂ।
ਇਹਦਾ ਪਚਵੰਜਾ ਹੀ ਕਰਦੇ।
ਇਹਦਾ ਪਚਵੰਜਾ ਹਜ਼ਾਰ ਆ ਤੇ ਪਰਲੀ ਵੀ ਆਪਣੀ ਹੈ। ਤੇ ਬਈ ਆਪਾਂ ਇਹਦਾ ਰੇਟ ਕੀ ਕਰਦੇ ਆ?
ਇਹਦਾ ਬਵੰਜਾ ਹਜ਼ਾਰ ਰੁਪਏ ਕਰਦੇ।
ਇਹਦਾ ਬਵੰਜਾ ਹਜ਼ਾਰ ਰੇਟ ਦਾ ਰੇਟ ਕੀ ਕਰਦੇ ਆਗੇ?
ਰੇਟ ਤਾਂ ਵੀਹ ਹਜ਼ਾਰ ਰੁਪਏ।
ਤੇ ਰੇਟ ਦੀ ਗਾਂ ਗਈ। ਤੇ ਬਈ ਆਪਾਂ ਇਹਦਾ ਰੇਟ ਕੀ ਕਰਦੇ ਆਗੇ?
ਇਹਦਾ ਪਚੱਤਰ ਹਜ਼ਾਰ ਰੁਪਏ।
ਤੇ ਬਈ ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ ਸਵਾਗਤ ਹੈ ਆਪਣੇ ਚੈਨਲ Shonki Dairy Farm ਤੇ। ਤੇ ਅੱਜ ਦੀ ਵੀਡੀਓ ਆਪਣੀ ਕਰਨ ਜਾ ਰਹੇ ਹਾਂ ਡੱਬਵਾਲੀ ਮੰਡੀ ਤੋਂ ਤੇ ਦਿਖਾਉਣੇ ਆ ਤੁਹਾਨੂੰ ਰੰਗ ਮੰਡੀ ਦੇ। ਤੇ ਅੱਜ ਜੇ ਆਪਾਂ ਦੇਖੀਏ ਕੁੱਲ ਮਿਲਾ ਕੇ ਪਸ਼ੂਆਂ ਦੀ ਗਿਣਤੀ ਘੱਟ ਆਈ ਹੈਗੀ। ਤੇ ਵੈਸੇ ਮੰਡੀ ਦਾ ਪੂਰਾ ਚੰਗਾ ਮਾਹੌਲ ਹੈਗਾ ਤੇ ਦੇਖ ਸਕਦੇ ਹੋ ਨਾ, ਪੂਰੀਆਂ ਚੰਗੀਆਂ ਚੰਗੀਆਂ ਗਾਵਾਂ ਖੜੀਆਂ ਨੇ। ਤੇ ਬਾਈ ਕੋਲੇ ਹੈ ਨਹੀਂ, ਤੁਹਾਡੇ ਨਾਲ ਗੱਲਬਾਤ ਕਰਵਾ ਦਿੰਦੇ। ਤੇ ਬਾਕੀ ਮੰਡੀ ਦੇ ਵਿੱਚ ਦੇਖੋ ਤੁਸੀਂ, ਅਦਰ ਸਟੇਟ ਵਾਲਿਆਂ ਨਾਲ ਦਿਖਾਵਾਂਗੇ ਤੁਹਾਨੂੰ ਰੰਗ ਢੰਗ ਕੀ ਬਣਦੇ ਹੈਗੇ। ਤੇ ਮੰਡੀ ਦਾ ਕਿਵੇਂ ਅੱਜ ਥੋੜਾ ਜਿਹਾ ਮੰਦਾ ਗਾ ਤੇ ਬਾਕੀ ਧੁੰਦ ਕਰਕੇ, ਬਸੰਤ ਕਰਕੇ, ਤਿਉਹਾਰ ਕਰਕੇ ਥੋੜਾ ਜਿਹਾ ਫਰਕ ਪੈ ਜਾਂਦਾ ਹੁੰਦਾ ਮੰਡੀ ਦਾ। ਤੇ ਬਾਕੀ ਪੂਰਾ ਹਨਾ ਵਧੀਆ ਮਾਹੌਲ ਰਹਿੰਦਾ ਹੈਗਾ ਮੰਡੀ ਦੇ ਵਿੱਚ। ਤੇ ਆਪਣੀ ਵੀਡੀਓ ਨਾਲ ਐਂਡ ਤੱਕ ਜੁੜੇ ਰਹੋ ਤੇ ਆਪਾਂ ਤੁਹਾਨੂੰ ਦੇਵਾਂਗੇ ਜਾਣਕਾਰੀ ਤੇ ਰੇਟਾਂ ਦੇ ਵਾਈਜ਼ ਤੇ ਸਾਰੇ ਘਰੇ ਦੇ ਵਿੱਚ ਆਪਾਂ ਤੁਹਾਨੂੰ ਵਧੀਆ ਵਧੀਆ ਜਾਣਕਾਰੀ ਪ੍ਰਾਪਤ ਕਰਦੇ ਆਂਗੇ। ਦੇਖੋ ਹਨਾ, ਪੂਰਾ ਰੌਣਕ ਮੇਲਾ ਮੰਡੀ ਦਾ ਲੱਗਿਆ ਹੋਇਆ ਹੈਗਾ ਤੇ ਗੱਲਬਾਤ ਐਂਡ ਆ ਗਈ। ਤੇ ਬਾਕੀ ਦੇਖ ਸਕਦੇ ਤੁਸੀਂ ਗਾਵਾਂ ਚੰਗੀਆਂ ਚੰਗੀਆਂ ਹੋਈਆਂ ਹੋਈਆਂ, ਪੂਰਾ ਆਰਡਰ ਕੰਪੈਕਟ ਆਰਡਰ ਵਾਲੀ ਖੜੀ ਆ ਤੇ ਪੂਰਾ ਵਧੀਆ ਗੱਲਬਾਤ ਹੈਗੀ, ਘੈਂਟ ਗੱਲਬਾਤ ਆ। ਤੇ ਆਪਣੀ ਵੀਡੀਓ ਨੂੰ ਜਿਹੜੇ ਵੀ ਜੁੜਦੇ ਆ, ਵੱਧ ਤੋਂ ਵੱਧ ਆਪਣੀ ਵੀਡੀਓ ਨੂੰ ਸ਼ੇਅਰ ਸਪੋਰਟ ਕਰਿਆ ਕਰੋ ਤੇ ਆਉਣ ਵਾਲੇ ਟਾਈਮ ਦੇ ਵਿੱਚ ਆਪਾਂ ਚੰਗੀਆਂ ਚੰਗੀਆਂ ਤੁਹਾਨੂੰ ਜਾਣਕਾਰੀ ਦੇਵਾਂਗੇ। ਤੇ ਅੱਜ ਦੇ ਬਾਈ ਕੋਲੇ ਤਿੰਨ ਗਾਵਾਂ ਸੇਲ ਨੇ ਤੇ ਬਾਈ ਨਾਲ ਗੱਲ ਕਰਾਉਣੇ ਆ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ ਆਪਣਾ ਨਾਮ ਤੇ ਪਿੰਡ ਦੱਸ ਦਿਓ।
ਨਾਂ ਪਿੰਦਰ ਹੈ ਜੀ, ਪਿੰਡ ਕੌਣੀ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ।
ਹਾਂਜੀ ਬਾਈ। ਹਾਂਜੀ ਬਾਈ। ਠੀਕ ਆ ਬਾਈ। ਤੇ ਆਪਾਂ ਹੁਣ ਪਹਿਲੀ ਗਾਂ ਦੇ ਬਾਰੇ ਜਾਣਕਾਰੀ ਦਿਓ ਕਿੰਨੇ ਟਾਈਮ ਦੀ ਹੈ ਇਹ?
ਇਹ ਪਹਿਲਾ ਸੂਆ ਸੂਈ ਹੈ ਜੀ।
ਠੀਕ ਆ ਬਾਈ।
ਦੁੱਧ ਹੈਗਾ ਪੰਦਰਾਂ ਕਿਲੋ।
ਪੰਦਰਾਂ ਕਿਲੋ ਦੁੱਧ ਆ। ਤੇ ਬਈ ਇਹਦਾ ਆਪਾਂ ਰੇਟ ਕੀ ਕਰਦੇ ਆਂਗੇ?
ਇਹਦਾ ਮੁੱਲ ਪੰਜਾਹ ਹਜ਼ਾਰ ਰੁਪਏ ਕਰਦੇ।
ਤੇ ਰੇਟ ਪੰਜਾਹ ਹਜ਼ਾਰ ਆ। ਤੇ ਮਗਰ ਬੱਚਾ ਬਈ ਇਹਦੇ?
ਬੱਚਾ ਜੀ।
ਮਗਰ ਬੱਚਾ ਹੈਗਾ। ਤੇ ਅਗਲੀ ਦਿਖਾਉਣੇ ਆ ਤੁਹਾਨੂੰ, ਪਹਿਲਾਂ ਬੱਚਾ ਤੇ ਚੈੱਕ ਕਰੋ ਕੁਆਲਿਟੀ।
ਹਾਂਜੀ,
ਤੇ ਅਗਲੀ ਬਰਫ ਵਰਗੀ ਗਾਂ ਦਿਖਾਉਣੇ ਆ ਤੁਹਾਨੂੰ, ਪੂਰੀ ਚੰਗੀ ਹੈਗੀ, ਕੱਦ ਕਾਠ ਦੀ ਪੂਰੀ ਵੱਡੀ ਬੈੱਡ ਬਾਡੀ ਦੀ ਹੈਗੀ। ਤੇ ਬਾਕੀ ਚੈੱਕ ਕਰੋ ਹਨਾ। ਤੇ ਇਹਦੇ ਮਗਰ ਵੀ ਬੱਚਾ ਹੈਗਾ।
ਇਹਦੇ ਮਗਰ ਹੀ ਬੱਚਾ ਜੀ।
ਤੇ ਇਹ ਕਿੰਨਵਾਂ ਸੂਆ ਬਾਈ ਇਹ?
ਇਹ ਪ- ਮੰਨ ਲਓ ਪਹਿਲਾ ਸੂਆ ਇਹ ਹੈ।
ਤਾਂ ਪਹਿਲਾ ਸੂਆ। ਤੇ ਕਿੰਨਾ ਦੁੱਧ ਤਿਆਰ ਆ ਬਈ ਥੱਲੇ?
ਦੁੱਧ ਤੇਰਾਂ ਕਿਲੋ ਤਿਆਰ ਹੈ ਇਸ
ਤੇਰਾਂ ਕਿਲੋ। ਤੇ ਇਹਦਾ ਰੇਟ ਕੀ ਕਰਦੇ ਆ ਬਈ ਆਪਾਂ?
ਇਹਦਾ ਪਚਵੰਜਾ ਹੀ ਕਰਦੇ।
ਇਹਦਾ ਪਚਵੰਜਾ ਹਜ਼ਾਰ ਆ। ਤੇ ਪਰਲੀ ਵੀ ਆਪਣੀ ਹੈ। ਇੱਕ ਤੁਹਾਨੂੰ ਹੋਰ ਦਿਖਾਉਣੇ ਹੈਗੇ, ਗਿਰ ਦਾ ਕਰਾਓ ਸਾਕਾਂ ਦੇ ਵਿੱਚ, ਐਚ ਐਫ ਪਲੱਸ ਗਿਰ।
ਇਹ ਗਿਰ ਜੀ ਹੈ।
ਤੇ ਬਾਕੀ ਠੰਡੀ ਸੀਲ ਇੱਕ ਵਾਰ ਚੈੱਕ ਕਰੋ। ਤੇ ਆਰਡਰ ਆਰਡਰ ਨੇ ਪੂਰਾ ਖੋਲਣਾ ਹਜੇ ਤੇ ਟਾਈਮ ਪਿਆ ਸੂਣ ਦੇ ਵਿੱਚ। ਤੇ ਇਹ ਵੀ ਪਹਿਲਣ ਆ ਗਈ। ਠੀਕ ਹੈ। ਤੇ ਬਈ ਕਿੰਨੇ ਕਿੰਨਾ ਦੀ ਕੱਚੀ ਆ ਇਹ?
ਇਹਦਾ ਲੈ ਜੂ ਦੱਸ ਦੇਣਾ ਜੀ।
ਤੇ ਬਈ ਆਪਾਂ ਇਹਦਾ ਰੇਟ ਕੀ ਕਰਦੇ ਆ?
ਇਹਦਾ ਬਵੰਜਾ ਹਜ਼ਾਰ ਰੁਪਏ ਕਰਦੇ।
ਇਹਦਾ ਬਵੰਜਾ ਹਜ਼ਾਰ ਰੇਟ ਆ। ਤੇ ਬਾਕੀ ਤਿੰਨੇ ਗਾਵਾਂ ਬਹੁਤ ਹੀ ਜਾਇਜ਼ ਰੇਟ 'ਚ ਆ। ਤੇ ਜੇ ਕਿਸੇ ਮੇਰੇ ਵੀਰ ਨੇ ਲੈਣੀ ਹੋਵੇ ਤਾਂ ਸਾਡੇ ਦਿੱਤੇ ਹੋਏ ਨੰਬਰਾਂ ਤੇ ਕੰਟੈਕਟ ਕਰ ਲਿਓ। ਤੇ ਧੰਨਵਾਦ। ਬਾਕੀ ਪੂਰੀ ਚੰਗੀ ਗਾਂ ਗਈ ਬਈ, ਬਈ ਪੂਰੇ ਵੱਡੇ ਬੋਡੀ ਸਟਰਕਚਰ ਵਾਲੀ ਸੀ, ਬੰਦਾ ਕੋਲ ਹੈ ਨਹੀਂ। ਇਹ ਗਾਂ ਵੀਹ ਪੱਚੀ ਪਲੱਸ ਵਾਲੀ ਲੱਗਦੀ ਸੀ ਤੇ ਜੇ ਹੁੰਦਾ ਤਾਂ ਆਪਾਂ ਇਹਦੇ ਬਾਰੇ ਜ਼ਰੂਰ ਜਾਣਕਾਰੀ ਲੈਂਦੇ ਤੇ ਤੋਂ। ਤੇ ਕੋਈ ਬੰਦਾ ਹੀ ਕੋਲੇ ਹੈ ਨਹੀਂਗਾ।
ਦਿਖਾਉਣੇ ਆ ਤੁਹਾਨੂੰ ਅੱਗੇ ਜਾ ਕੇ ਹੋਰ ਵੀ ਪੂਰਾ ਮੰਡੀ ਦਾ ਮਾਹੌਲ ਬਣਿਆ ਹੋਇਆ। ਅੱਜ ਥੋੜਾ ਜਿਹਾ ਸਾਨੂੰ ਦੇਖਣ ਦੇ ਵਿੱਚ ਲੱਗ ਰਿਹਾ ਵੀ ਮੰਦਾ ਜਿਹਾ ਕੰਮ ਆਗਾ। ਦੇਖੋ ਹਨਾ, ਪੂਰੀ ਗੱਲਬਾਤ ਐਂਡ ਹੈਗੀ। ਬਾਕੀ ਜਿਹੜੇ ਜਿਹੜੇ ਭਰਾ ਨਾਲ ਨਵੇਂ ਜੁੜਦੇ ਆ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਪੂਰੀ ਗੱਲਬਾਤ ਐਂਡ ਆ ਹਨਾ। ਦਿਖਾਉਣੇ ਆ ਤੁਹਾਨੂੰ, ਜਾਣਕਾਰੀ ਲੈਣੀ ਇਹਦੇ ਵਿੱਚ। ਤੇ ਦੇਖੋ ਹਨਾ, ਤੇ ਬਾਕੀ ਮੰਡੀ ਦਾ ਮਾਹੌਲ ਕਰਕੇ ਦੇਖੋ, ਵੱਛੀ ਲੈ ਕੇ ਆਇਆ ਬਾਪੂ, ਪੂਰੀ ਚੰਗੀ ਆ ਹਨਾ। ਦੇਖੋ ਝਾਂਜਰਾਂ ਝੁੰਝਰਾਂ ਪਾਈਆਂ ਗਈਆਂ ਤੇ ਪੂਰੀ ਗੱਲ ਬਣਦੀ ਹੈਗੀ ਤੇ ਹੋਊਗੀ ਇਹ ਸਾਲ ਛੇ ਮਹੀਨਿਆਂ ਦੀ ਪੂਰੀ ਗੱਲਬਾਤ ਆ ਹਨਾ। ਬਾਪੂ ਕਿੰਨੀ ਕੁ ਉਮਰ ਦੀ ਆ?
ਨੌ ਮਹੀਨੇ ਨੌ ਮਹੀਨੇ ਦੀ ਸੂਈ ਅਗਲੇ ਮਹੀਨੇ ਗਿਆਰਾਂ ਤਰੀਕ।
ਨੌ ਮਹੀਨਿਆਂ ਦੀ ਉਮਰ ਹੈਗੀ। ਅੱਛਾ, ਨੌ ਮਹੀਨਿਆਂ ਦੀ ਹੋਊਗੀ। ਸੀਮਨ ਦਾ ਪਤਾ ਕਿ ਨਹੀਂ ਪਤਾ?
ਸੀਮਨ ਇਹ ਡੈਨਮਾਰਕ ਦੇ ਚਾਲੀ ਚਾਰ ਸੌ ਬੱਤੀ ਦੀ ਆ।
ਹਾਂ, ਚਾਲੀ ਚਾਰ ਸੌ ਬੱਤੀ ਦੀ ਹੈਗੀ ਤੇ ਜਿਹਦਾ ਮਿਲਕ ਰਿਕਾਰਡ ਵੀ ਉੱਨੀ ਹਜ਼ਾਰ ਪਲੱਸ ਹੈਗਾ ਹਨਾ।
ਇਹ ਗੱਭਣ ਹੈ। ਹਾਂ,
ਤੇ ਬਈ ਆਪਾਂ ਇਹਦਾ ਰੇਟ ਕੀ ਕਰਦੇ ਹੈਗੇ?
ਰੇਟ ਤਾਂ ਵੀਹ ਹਜ਼ਾਰ ਰੁਪਏ।
ਤੇ ਬਈ ਮੋਬਾਈਲ ਨੰਬਰ ਬੋਲੀ ਆਪਦਾ।
ਬਾਹਠ ਅੱਠ ਸੌ ਬੱਤੀ ਉੱਨੀ ਚਾਰ ਸੌ ਉੱਨੀ।
ਇੱਕ ਵਾਰੀ ਹੋਰ ਬੋਲ ਦੇ ਬਈ।
ਬਾਹਠ ਅੱਠ ਸੌ ਬੱਤੀ ਉੱਨੀ ਚਾਰ ਸੌ ਉੱਨੀ।
ਤੇ ਬਾਕੀ ਦੇਖੋ ਬਈ ਚਾਲੀ ਚਾਰ ਸੌ ਬੱਤੀ ਡੈਨਮਾਰਕ ਦੀ ਆ ਤੇ ਇਹਦਾ ਉੱਨੀ ਹਜ਼ਾਰ ਪਲੱਸ ਰਿਕਾਰਡ ਹੈਗਾ। ਤੇ ਜੇ ਕਿਸੇ ਨੇ ਲੈਣੀ ਹੋਵੇ ਤਾਂ ਬਾਈ ਨਾਲ ਕੰਟੈਕਟ ਜ਼ਰੂਰ ਕਰ ਲਿਓ। ਤੇ ਬਰੀਡ ਵਾਈਜ਼ ਤਾਂ ਜਾਣੀ ਕਿ ਡੈਨਮਾਰਕ ਦਾ ਚੰਗਾ ਰਿਜ਼ਲਟ ਆਉਂਦਾ ਮਿਲਕ, ਇਹਦਾ ਫੈਟ ਵੀ ਸਵਾ ਚਾਰ ਪਲੱਸ ਹੈਗਾ ਹਨਾ। ਤੇ ਦਿਖਾਉਣੇ ਆ ਜੀ, ਅੱਗੇ ਚੱਲਦੇ ਆ ਹਨਾ, ਤੇ ਚੱਲਦੇ ਆਂਗੇ, ਦਿਖਾਉਣੇ ਆ ਤੁਹਾਨੂੰ ਰੰਗ ਢੰਗ ਪੂਰੇ ਮੰਡੀ ਦੇ ਤੇ ਪੂਰੀ ਗੱਲਬਾਤ ਮੰਡੀ ਦੇ ਵਿੱਚ ਬਣੀ ਆ। ਬਾਕੀ ਰੇਟ ਵਾਈਜ਼ ਤੇ ਆਪਾਂ ਗੱਲ ਕਰਦੇ ਆ, ਦੇਖੋ ਵੀ ਆਰਡਰ ਦੇਖੋ ਗਾਂ ਦਾ ਕਿੰਨੇ ਸਾਫ਼ ਘੈਂਟ ਗੱਲਬਾਤ ਪਈ ਹੈਗੀ। ਆਰਡਰ ਥੋੜਾ ਟੁੱਟ ਗਿਆ ਜਾਂ ਉਹ ਕਰਕੇ ਹੋ ਗਿਆ। ਤੇ ਬਾਕੀ ਪੂਰਾ ਵਧੀਆ ਮੰਡੀ ਦਾ ਮਾਹੌਲ ਬਣਿਆ ਹੋਇਆ ਹੈਗਾ। ਤੇ ਕਰਾਵਾਂਗੇ ਕਿਸੇ ਬਾਹਰ ਵਾਲੇ ਬੰਦੇ ਨਾਲ ਗੱਲ ਵੀ ਕਿੰਨਾ ਕੁ ਯਾਨੀ ਕਿ ਫਰਕ ਚੱਲ ਰਿਹਾ, ਕੀ ਸਿਸਟਮ ਹੈਗਾ ਮੰਡੀ ਦਾ, ਉਸ ਹਿਸਾਬ ਨਾਲ ਆਪਾਂ ਵੇਖਾਂਗੇ ਹਨਾ। ਤੇ ਆਹ ਗਾਵਾਂ ਦਾ ਤੁਹਾਨੂੰ ਰੇਟ ਵਾਈਜ਼ ਆਪਾਂ ਗੱਲ ਕਰਾਵਾਂਗੇ, ਇਹਦੀ ਫੁੱਲ ਵੀਡੀਓ ਪਾਵਾਂਗੇ ਆਪਾਂ। ਤੇ ਚੱਲਦੇ ਆ ਮੰਡੀ ਦੇ ਵਿੱਚ ਆਉਣ ਨਾਲ ਪਤਾ ਲੱਗਦਾ ਰਹਿੰਦਾ ਹੈਗਾ। ਤੇ ਸਾਡਾ ਕੰਮ ਤੁਹਾਨੂੰ ਸਿਰਫ ਪਸ਼ੂ ਦਿਖਾਉਣਾ ਹਨਾ, ਤੇ ਤੁਸੀਂ ਆਪਦੀ ਪਸੰਦ ਕਰਕੇ ਫੇਰ ਪਸ਼ੂ ਲੈਣਾ ਹੈਗਾ। ਤੇ ਕੋਈ ਵੀ ਹਨਾ ਚੰਗੇ ਚੰਗੇ ਆ ਜਿੰਨਾ ਵੀ ਆਪਾਂ ਦੇਖ ਸਕਦੇ ਹਾਂ ਮੰਡੀ ਦੇ ਵਿੱਚ, ਵੱਧ ਤੋਂ ਵੱਧ ਆਪਾਂ ਕਵਰ ਕਰਨ ਦੀ ਕੋਸ਼ਿਸ਼ ਕਰਦੇ ਹੁੰਦੇ ਹਾਂ। ਦੇਖੋ ਸਾਹੀਵਾਲ ਗਾਂ ਖੜੀ ਆ, ਪੂਰੀ ਚੰਗੀ ਗੱਲਬਾਤ ਆ, ਕੋਲੇ ਬੰਦਾ ਹੈ ਨਹੀਂਗਾ। ਤੇ ਆ ਪਹਿਲਾਂ ਨਾ ਇਹਦੇ ਫਿਰ ਕੋਲੇ ਹੈ ਨਹੀਂ, ਆਪਾਂ ਰੇਟ ਪੁੱਛਣਾ ਸੀ ਇਹਦਾ ਬਾਈ ਨੂੰ ਹਨਾ। ਤੇ ਬਾਕੀ ਦੇਖੋ ਮੂੰਹ ਦਾ ਮਾਹੌਲ, ਬਾਕੀ ਦੇਖੋ ਹਨਾ ਪੂਰਾ ਚੰਗਾ ਮਾਹੌਲ ਆ ਮੰਡੀ ਦੇ ਵਿੱਚ ਤੇ ਪੂਰੀ ਵਧੀਆ ਗੱਲਬਾਤ ਹੈਗੀ। ਤੇ ਅੱਗੇ ਜਾ ਕੇ ਤੁਹਾਨੂੰ ਦਿਖਾਉਣੇ ਆ ਹੋਰ ਵੀ ਜ਼ਿਆਦਾ ਤੋਂ ਜ਼ਿਆਦਾ ਵੀ ਕਿੰਨਾ ਕੁ ਮੰਡੀ ਦੇ ਵਿੱਚ।
ਬਾਕੀ ਆਹ ਦੇਖੋ ਗਾਂ ਦਾ ਹਾਈਟ ਤੇ ਚੰਗੇ ਦੁੱਧ ਵਾਲੀ ਗਾਂ ਲੱਗਦੀ ਹੈ ਹਨਾ, ਪੂਰੀ ਘੈਂਟ ਗੱਲਬਾਤ ਹੈਗੀ। ਤੇ ਸੌਦਾ ਹੋਈ ਜਾਂਦਾ ਤਾਂ ਕਰਕੇ ਆਪਾਂ ਉਹਦੇ ਵਿੱਚ ਸ਼ੂਟ ਨਹੀਂ ਕਰਦੇ। ਬਾਕੀ ਦੇਖਦੇ ਹਾਂ, ਤੁਹਾਨੂੰ ਅੱਗੇ ਹੋਰ ਦਿਖਾਉਣੇ ਆ। ਵੱਧ ਤੋਂ ਵੱਧ ਸ਼ੇਅਰ ਕਰੋ ਤੇ ਸਪੋਰਟ ਕਰਿਓ ਆਪਣੀ ਵੀਡੀਓ ਨੂੰ। ਦੇਖੋ ਹਨਾ, ਪੂਰਾ ਗੱਲਬਾਤ ਮੰਡੀ ਦੇ ਵਿੱਚ ਬਣੀ ਹੋਈ ਹੈਗੀ। ਤੇ ਜਿਹੜੇ ਭਰਾ ਦੂਰੋਂ ਨੇੜੇ ਆਉਂਦੇ ਆ ਤੇ ਇਹਦੀ ਲੋਕੇਸ਼ਨ ਡੱਬਵਾਲੀ ਮੰਡੀ ਹੁੰਦੀ ਹੈ ਤੇ ਹਰੇਕ ਐਤਵਾਰ ਲੱਗਦੀ ਹੈਗੀ। ਤੇ ਇੱਥੇ ਆਪਦਾ ਜਿਹੜੇ ਨੇ ਪਸ਼ੂ ਖਰੀਦਣਾ ਹੁੰਦਾ ਤਾਂ ਆ ਕੇ ਚੰਗੇ ਚੰਗੇ ਪਸ਼ੂ ਜਾਂ ਖਰੀਦ ਸਕਦਾ ਹੈਗਾ। ਸਾਡੀ ਵੀਡੀਓ ਦੇ ਨਾਲ ਜੁੜਦੇ ਜਿਹੜੇ ਭਰਾ, ਬਹੁਤ ਬਹੁਤ ਧੰਨਵਾਦ। ਬਾਕੀ ਦੇਖੋ ਨਾ, ਮੱਝ ਖੜੀ ਹੈਗੀ, ਪੂਛ ਦੇਖੋ, ਪੂਛ ਕਿੱਡੀ ਸੋਹਣੀ ਦਾਗੀ ਹੈ ਕਿਸੇ ਨੇ, ਹੱਡੀ ਵਿੱਚ ਕਰਕੇ ਫੇਰ ਉਹਨੂੰ ਦਾਗਿਆ ਹੈਗਾ। ਬਹੁਤ ਸੋਹਣਾ ਕੰਮ ਕੀਤਾ ਕਿਸੇ ਨੇ, ਕਹਿੰਦੇ ਪੂਛ ਟੁੱਟ ਗਈ ਹੋਣੀ ਕਿਸੇ ਕਾਰਨਾਂ ਕਰਕੇ ਤੇ ਤੋਂ ਬਾਅਦ ਇਹਨੂੰ ਦਾਗਿਆ ਗਿਆ ਹੈਗਾ। ਤੇ ਇੱਕ ਚੰਗੇ ਕੰਮ ਦੀ ਸਿਫਤ ਜੇ ਆਪਾਂ ਹਰੇਕ ਵਾਰੀ ਕਰਦੇ ਆਂਗੇ ਤੇ ਆਪਾਂ ਉਹਦੇ ਬਾਰੇ ਦੱਸਦੇ ਵੀ ਹੁੰਦੇ ਹਾਂ ਹਨਾ ਵੀ ਚੰਗੀ ਚੀਜ਼ ਆ। ਤੇ ਇੱਕ ਆਹ ਜਰਸੀ ਦਿਖਾਉਣੀ ਤੁਹਾਨੂੰ, ਸਿੰਗ ਵੱਢਿਆ ਬਾਅਦ ਚ, ਪਰ ਸੋਹਣੀ ਹੈਗੀ ਬਰੀਡ ਵਾਈਜ਼ ਜੇ ਆਪਾਂ ਦੇਖੀਏ ਸ਼ਕਲ ਵੀ ਸੋਹਣੀ ਹੈਗੀ ਤੇ ਮਾਰਕਿੰਗ ਵੀ ਚੰਗੀ ਹੈਗੀ। ਪੰਜਾਬ ਵਾਲੀ ਜਰਸੀ ਕਹਿ ਸਕਦੇ ਹਾਂ, ਵੱਡੇ ਬੋਡੀ ਸਟਰਕਚਰ ਦੀ ਹੈਗੀ ਹਨਾ। ਤੇ ਰੇਟ ਕਰਦੇ ਦਾ ਪਚਾਨਵੇਂ ਹਜ਼ਾਰ ਰੁਪਏ, ਠੀਕ ਹੈ। ਬਾਕੀ ਆਰਡਰ ਆਰਡਰ ਦੇਖੋ ਤੁਸੀਂ, ਬਾਕੀ ਮੰਗਣ ਵਾਲੇ ਤਾਂ ਮੰਗਦੇ ਹੁੰਦੇ ਆ, ਥੋੜਾ ਬਹੁਤ ਉਹਦੇ ਕਰਕੇ ਹੋ ਹੋ ਜਾਂਦਾ ਹੁੰਦਾ ਬਾਅਦ ਘੱਟ ਹਨਾ। ਪੂਰਾ ਐਂ ਮਾਹੌਲ ਬਣਿਆ ਮੰਡੀ ਦਾ। ਦੇਖ ਬਈ, ਪੂਰੀ ਚੰਗੀ ਗਾਂ ਹੈਗੀ ਤੇ ਬੋਡੀ ਸਟਰਕਚਰ ਵੀ ਐ ਪਈ ਹੈਗੀ, ਘੈਂਟ ਗੱਲਬਾਤ ਹੈਗੀ, ਸੋਹਣਾ ਹੈ ਹਨਾ। ਹਾਂ, ਇਹ ਜ਼ਰੂਰੀ ਹੁੰਦਾ ਹਨਾ। ਬਾਈ ਨੇ ਵੀਡੀਓ ਰਿਕਾਰਡ ਕੀਤੀ ਵੀ, ਕਹਿੰਦੇ ਵੀ ਆਹ ਦੇਖੋ ਵੀ ਗੱਡੀਆਂ ਵੱਡੇ ਬੋਡੀ ਸਟਰਕਚਰ ਵਾਲੀਆਂ ਗਾਵਾਂ ਨੇ ਚੰਗੀਆਂ ਚੰਗੀਆਂ। ਤੇ ਸਾਡੀ ਵੀਡੀਓ ਨਾਲ ਜੁੜਨ ਨਾਲ ਬਹੁਤ ਧੰਨਵਾਦ ਤੁਹਾਡਾ, ਜਾਂ ਜਿੰਨੇ ਵੀ ਸਾਡੇ ਨਾਲ ਜੁੜਦੇ ਆ, ਪੇਜ ਤੇ ਆਉਂਦੇ ਆ। ਇੱਕ ਤੁਹਾਨੂੰ ਦਿਖਾਉਣੇ ਆ ਟਾਇਟ ਲੇਵੇ ਵਾਲੀ ਵੱਛੀ ਆ, ਦੇਖੋ ਵੀ ਬਹੁਤ ਚੰਗਾ ਹੈਗਾ ਇਹ ਵੀ, ਇਸ ਦਾ ਸੀਮਨ ਦਾ ਜ਼ਿਆਦਾਤਰ ਐਂ ਆਉਂਦਾ ਹੈਗਾ। ਬਾਕੀ ਇਹ ਦੇਖ ਸਕਦੇ ਹੋ ਨਾ, ਇਹਨੂੰ ਗਰਲੈਂਡੋ ਕਹਿ ਕੇ ਵੇਚ ਦੇਣਗੇ ਜਾਂ ਜਿਵੇਂ ਵੀ ਕਹਿਣਗੇ, ਪਰ ਆਰਡਰ ਚੰਗਾ ਹੈਗਾ, ਪੂਰਾ ਘੈਂਟ ਹਨਾ।
ਬਾਕੀ ਚੱਲਦਾ ਥੋੜਾ ਜਿਹਾ ਫਿਰ ਅੱਜ ਮੰਡੀ ਦਾ ਅੱਜ ਬੁਰਾ ਹਾਲ ਜਿਹਾ ਲੱਗਦਾ ਗਾ ਤੇ ਇਹਦੇ ਕਰਕੇ ਬਾਕੀ ਪੂਰਾ ਗੱਲਬਾਤ ਬਣੀ ਆ ਮੰਡੀ 'ਚ। ਧੰਨਵਾਦ ਜਿਹੜੇ ਜਿਹੜੇ ਸਾਡੇ ਨਾਲ ਜੁੜਦੇ ਆ ਜਾਂ ਵੇਖਦੇ ਆ ਹਨਾ। ਤੇ ਨਾ ਉਹ ਵੀਡੀਓ ਸ਼ੂਟ ਹੋਈ ਜਾਂਦੀ ਹੈ ਤੇ ਚੱਲਦੇ ਆ ਹਨਾ। ਪੂਰਾ ਹਾਲੇ ਬਾਈ ਬੈਠੇ ਹੈਗੇ ਤੇ ਪੂਰੀ ਇਹ ਗੱਲਬਾਤ ਆ ਤੇ ਵੱਡੀਆਂ ਵੱਡੀਆਂ ਗਾਵਾਂ, ਚੰਗੀਆਂ ਗਾਵਾਂ ਤੇ ਪੂਰਾ ਇਹ ਅਲੱਗ ਹੀ ਬਹੁਤ ਘੱਟ ਆਉਣੇ ਹੁੰਦੇ ਇੱਧਰ ਅਸੀਂ ਦੇਖ ਸਕਦੇ ਹਾਂ ਹਨਾ। ਤੇ ਮੰਡੀ ਦੇ ਵਿੱਚ ਅੱਜ ਥੋੜਾ ਜਿਹਾ ਸ਼ਾਂਤ ਮਾਹੌਲ ਹੈਗਾ। ਤੇ ਬਾਕੀ ਅਸੈਸਰੀ ਹੈਗੀ ਜਿਹੜੀਆਂ ਵੀ ਆਪਣੇ ਮਈਆਂ ਦੇ ਗਾਈਆਂ ਦੇ ਵਿੱਚ ਆਪਾਂ ਵਰਤਦੇ ਹਾਂ ਹਨਾ, ਤੇ ਚੰਗੇ ਲਾਉਣੇ ਆ। ਜਰਸੀ ਦੇਖੋ, ਕ੍ਰਾਸ ਬਰੀਡਿੰਗ ਜਰਸੀ ਹੈ ਤੇ ਪਰ ਬਾਕੀ ਦੇਖੀਏ ਤਾਂ ਜਾਤ ਮਾਤ ਵੀ ਚੰਗੀ ਹੈਗੀ ਹਨਾ। ਤੇ ਆਹ ਤਾਂ ਬਈ ਗੱਲਬਾਤ ਹੀ ਹੈਗੀ, ਕੋਲੇ ਕੋਲੇ ਹੈ ਨਹੀਂ ਕੋਈ। ਤੇ ਆਹ ਦੇਖ ਆਰਡਰ, ਇਹੋ ਜਿਹੇ ਆਰਡਰ ਵਾਲੀਆਂ ਗਾਂਆਂ ਚਾਹੀਦੀਆਂ ਤੇ ਪੂਰੀ ਚੰਗੀ ਘੈਂਟ ਗੱਲਬਾਤ ਹੈਗੀ ਤੇ ਬਰਫ ਵੀ ਹੈਗੀ। ਇਹਦੀ ਫੋਟੋ ਵੀ ਖਿੱਚਣੀ ਆ, ਖੜ ਜਾ। ਬਾਕੀ ਦੇਖੋ ਬਈ ਪੂਰਾ ਚੰਗਾ ਮੰਡੀ ਦਾ ਮਾਹੌਲ ਹੈਗਾ ਤੇ ਇੱਧਰ ਅਸੀਂ ਘੱਟ ਆਉਣੇ ਆ। ਤੇ ਬਾਕੀ ਇਹ ਗੱਦੇ ਹੈਗੇ, ਮਾਈਟ ਆ ਜਿਹੜੇ ਆਪਾਂ ਕਹਿ ਸਕਦੇ ਆ ਹਨਾ, ਆਪਣੇ ਕੰਮ ਆਉਂਦੇ ਹੈਗੇ, ਇਹ ਵੀ ਪੂਰੇ ਮੰਡੀ 'ਚ ਮਿਲ ਜਾਂਦੇ ਆ। ਜਿੰਦਲ ਮਾਈਟ ਹੈਗਾ ਹਨਾ, ਜਿਵੇਂ ਆਹ ਥੋੜ੍ਹਾ ਜਿਹਾ ਸਾਨੂੰ ਸਟਰੋਂਗ ਮੈਟ ਲੱਗਦਾ ਹੈਗਾ, ਜਿਵੇਂ ਟਾਟਾ ਪ੍ਰੋਡਕਟ ਕੋਈ ਟਾਟਾ ਦਾ ਕੋਈ ਹੈਗਾ ਗਾ ਬ੍ਰਾਂਡ ਦਾ, ਤੇ ਇਹ ਵੀ ਦੇਖੋ ਪੂਰਾ ਚੰਗਾ ਹੈਗਾ, ਨੱਪਿਆ ਵੀ ਨਹੀਂ ਜਾਂਦਾ, ਪੂਰੇ ਚੰਗੇ ਹੈਗੇ ਤੇ ਅੱਡੋ ਅੱਡ ਇਹਨਾਂ ਦਾ ਬਾਕੀ ਰੇਟ ਹੁੰਦਾ ਹੈਗਾ। ਤੇ ਮੰਡੀ ਦੇ ਵਿੱਚ ਚੰਗੀ ਸੁਵਿਧਾ ਹੈਗੀ ਤੇ ਬਾਕੀ ਹਨਾ ਗੱਲਬਾਤ ਪੂਰੀ ਮਾਹੌਲ ਹੈਗਾ ਮੰਡੀ ਦੇ ਵਿੱਚ। ਤੇ ਅਲਾਰਮ ਵਾਲੀ ਗਾਂ ਦੇਖ ਲਓ, ਇਹ ਆਪਾਂ ਸੀਮਨ ਆਪਦੇ ਵੀ ਘਰੇ ਭਰਨਾ ਹੈਗਾ ਅਲਾਰਮ ਵਾਲੀ ਗਾਂ ਦਾ। ਤੇ ਬਾਕੀ ਇਹ ਜਰਸੀਆਂ ਕ੍ਰੋਸ ਦੇ ਤੇ ਉਹ ਗਿਰ ਤੇ ਕ੍ਰੋਸ ਖੜੀ ਹੈ ਤੇ ਚੰਗੀ ਗੱਲਬਾਤ ਹੈਗੀ ਜਾਂ ਸੀਮਨ ਦੇ ਵਿੱਚ ਜਾਂ ਬਾਕੀ ਚੰਗਾ ਮੰਡੀ ਦਾ ਮਾਹੌਲ ਹੈਗਾ ਤੇ ਦੇਖ ਸਕਦੇ ਹੋ ਹਨਾ। ਥੋੜਾ ਜਿਹਾ ਠੰਡ ਕਰਕੇ ਤਾਂ ਫਰਕ ਜ਼ਰੂਰ ਪਿਆ ਅੱਜ ਮੰਡੀ ਦਾ ਤੇ ਗਾਹਕ ਦਾ ਬਹੁਤ ਫਰਕ ਰਿਹਾ ਅੱਜ ਜੇ ਆਪਾਂ ਦੇਖੀਏ ਹਨਾ। ਤੇ ਬਾਕੀ ਚੰਗਾ ਮਾਹੌਲ ਹੁੰਦਾ ਮੰਡੀ ਦਾ ਤੇ ਜਿਹੜੇ ਨੇ ਵੀ ਕੋਈ ਚੰਗਾ ਡੰਗਰ ਹਨਾ ਤੇ ਲੈਣਾ ਜਾਂ ਉਹ ਕਰਨਾ ਗਾ ਤਾਂ ਉਹਦੇ ਵਿੱਚ। ਤੇ ਇੱਕ ਪਹਿਲਾਂ ਤੁਹਾਨੂੰ ਗਾਂ ਦਿਖਾਉਣੀ ਹੈਗੀ, ਚੰਗੀ ਤਰ੍ਹਾਂ ਦੇਖੋ ਹਨਾ। ਤੇ ਛਾਨ ਛਾਨ ਕਰਦੀ ਹੈ ਤੇ ਪੂਰੀ ਘੈਂਟ ਗੱਲਬਾਤ ਗਾਂ ਦੀ ਹੈਗੀ। ਤੇ ਆਰਡਰ ਆਰਡਰ ਚੈੱਕ ਕਰੋ ਪਹਿਲਾਂ, ਪੂਰਾ ਘੈਂਟ ਹੈਗਾ, ਠੀਕ ਹੈ। ਤੇ ਬਾਕੀ ਦੇਖਦੇ ਆ ਹਨਾ, ਮੋੜ ਲਿਓ ਜੀ, ਬਾਕੀ ਗੱਲਬਾਤ ਕਰਾਵਾਂਗੇ ਤੁਹਾਡੀ।
ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ।
ਤੇ ਬਾਈ ਆਪਾਂ ਨੂੰ ਗਾਂ ਦੇ ਬਾਰੇ ਜਾਣਕਾਰੀ ਦਿਓ, ਕਿੰਨਵੇਂ ਸੂਏ ਗਾਂ ਗੀ?
ਹਾਂਜੀ,
ਆ ਗਾਂ ਦੇ ਬਾਰੇ ਦੱਸੋ ਬਾਈ, ਕਿੰਨਵੇਂ ਸੂਏ ਇਹ?
ਤੇ ਪਹਿਲਾ ਸੂਆ ਸੂਣੀ ਹੈ ਜੀ।
ਪਹਿਲਾ ਸੂਏ ਸੂਣੀ ਹੈ।
ਹਾਂਜੀ, ਦਸ ਬਾਰਾਂ ਦਿਨ ਲੈ ਜੂਗੀ।
ਤੇ ਕਿੰਨੇ ਕਿੰਨਾਂ ਦੀ ਕੱਚੀ ਆ ਬਾਈ ਇਹ? ਦਸ ਬਾਰਾਂ ਦਿਨਾਂ ਦੀ ਕੱਚੀ ਆ। ਬਾਕੀ ਤੁਸੀਂ ਗਾਂ ਦੇਖੋ ਇੱਕ ਵਾਰੀ, ਤੇ ਪੂਰੀ ਚੰਗੀ ਹੈਗੀ, ਠੰਡੀ ਸੀਲ ਆ। ਮੇਲੇ 'ਚ ਲੱਗੀ ਕਰਕੇ ਮੈਨੂੰ ਕੋਈ ਵੀ ਇਹੋ ਜਿਹਾ ਨਹੀਂ ਸਿਸਟਮ ਨਹੀਂ ਲੱਗ ਰਿਹਾ ਵੀ ਹੈਗੀ ਹੈਗੀ, ਤੇ ਠੰਡੀ ਸੀਲ ਪੂਰੀ ਹੈਗੀ, ਠੀਕ ਹੈ।
ਤੋਰਦੇ ਤੋਰਦੇ।
ਤੇ ਬਾਈ ਇਹਦੀ ਮਾਂ ਦਾ ਰਿਕਾਰਡ ਪਤਾ ਕਿੰਨਾ ਸੀਗਾ?
ਮਾਂ ਦਾ ਪੱਚੀ ਕਿਲੋ ਦੁੱਧ ਸੀ ਯਾਰ, ਪੱਚੀ ਛੱਬੀ ਕਿਲੋ।
ਪੱਚੀ ਕਿਲੋ ਦੁੱਧ ਸੀਗਾ। ਹਾਂ, ਤੇ ਬਾਕੀ ਆ ਦੇਖੋ, ਚੈੱਕ ਕਰੋ ਤੁਸੀਂ ਹਨਾ ਗਾਂ ਦੀ, ਐਰ ਸ਼ਹਿਰ ਦੀ ਬਰੀਡ ਦੀ ਗਾਂ ਗੀ।
ਏਅਰ ਸ਼ਹਿਰ ਬਰੀਡ ਚ ਆ ਜਾਂਦੀ ਹੈ।
ਤੇ ਬਈ ਆਪਾਂ ਇਹਦਾ ਰੇਟ ਕੀ ਕਰਦੇ ਆਂਗੇ?
ਇਹਦਾ ਪਝੱਤਰ ਹਜ਼ਾਰ ਰੁਪਏ।
ਤੇ ਬਈ ਆਪਣਾ ਕੰਟੈਕਟ ਨੰਬਰ ਦੱਸ ਦਿਓ।
Double seven two double eight three seven six double eight,
ਹਾਂਜੀ ਬਈ, ਹਾਂਜੀ ਬਈ, ਠੀਕ ਆ ਬਈ, ਇੱਕ ਵਾਰੀ ਹੋਰ ਦੱਸ ਦਿਓ ਬਈ।
double seven two double eight three seven six double eight.
ਹਾਂਜੀ ਬਈ, ਠੀਕ ਆ ਬਈ, ਧੰਨਵਾਦ। ਬਾਕੀ ਦੇਖੋ ਪੂਰਾ ਵਧੀਆ ਮਾਹੌਲ ਬਣਿਆ ਹੋਇਆ ਮੰਡੀ ਦਾ, ਤੇ ਗੱਲਬਾਤ ਹੈ ਨਜ਼ਾਰੇ ਵਾਲਾ ਗਾ। ਤੇ ਆ ਦੇਖੋ ਵੀ ਲੈ ਮਿਲਕਿੰਗ ਚੈੱਕ ਕਰਦੇ ਆ ਦੁੱਧ ਹਨਾ, ਟੈਸਟ ਕਰ ਰਹੇ ਹੈਗੇ। ਤੇ ਗਾਂ ਬਹੁਤ ਚੰਗੀ ਹੈ ਜੀ ਆਪਾਂ ਗੱਲ ਕਰੀਏ, ਬਾਕੀ ਪੂਰੇ ਵੱਡੀ ਬੋਡੀ ਟੈਕਸਚਰ ਦੀ ਗਾਂ ਗੀ ਤੇ ਚੰਗੀ ਵੀ। ਬਾਕੀ ਬਾਈ ਨੇ ਬਹੁਤ ਸੋਹਣੀ ਸ਼ੇਰ ਬੋਲਿਆ ਹੈਗਾ। ਤੇ ਬਾਕੀ ਕਹਿੰਦਾ ਪੈਟਰੋਲ ਪੰਪ ਹੀ ਨੇਰਾ, ਤੇ ਗਾਂ ਦੀ ਕੁਆਲਿਟੀ ਨਾ ਬਾਕੀ ਲਾਜਵਾਬ ਹੈਗੀ। ਤੇ ਥਣ ਵੀ ਐ ਆ ਮੁੱਠੀ ਵਾਲੇ ਮੱਝ ਵਰਗੇ ਥਣ ਵਿੱਚ। ਸਵੇਰੇ ਸੂਈ ਆ ਬਈ, ਤੇ ਸਵੇਰੇ ਸੂਈ ਹੋਈ ਹੈਗੀ, ਤੇ ਚੰਗਾ ਪੂਰੇ ਵੱਡੀ ਹੈਗੀ ਹਨਾ। ਤੇ ਇੱਕ ਬਾਈ ਵਰਗਾ ਆ, ਕਹਿੰਦਾ ਵੀ ਪੈਟਰੋਲ ਪੰਪ ਵਰਗੀ ਹੈਗੀ, ਕਹਿੰਦਾ ਮਰਜ਼ੀ ਦੁੱਧ ਕੱਢ ਲਓ ਬਸ, ਕਹਿੰਦਾ ਬਟਨ ਜਿਹਾ ਨੱਪਿਓ। ਤੇ ਬਾਕੀ ਚੱਲਦੇ ਆ ਅੱਗੇ, ਤੁਹਾਨੂੰ ਦਿਖਾਉਣੇ ਆ ਮੇਲੇ ਦੀ ਰੌਣਕ ਪੂਰਾ ਹੈ ਹਨਾ। ਗੱਲਬਾਤ ਆ ਦੇ ਜਿਵੇਂ ਕਿਸੇ ਭਰਾ ਨੇ ਕੋਈ ਹੁੰਦਾ ਵੀ ਮਹਿੰਗੀਆਂ ਗਾਵਾਂ, ਸਸਤੀਆਂ ਗਾਵਾਂ, ਮਹਿੰਗੀਆਂ ਤੋਂ ਮਹਿੰਗੀਆਂ ਵੀ ਹੁੰਦੀਆਂ ਵੀ ਸਸਤੀਆਂ ਸਸਤੀਆਂ ਵੀ ਹੁੰਦੀਆਂ ਹਨਾ। ਮੰਡੀ 'ਚ ਹਰੇਕ ਤਰ੍ਹਾਂ ਦਾ ਪਸ਼ੂ ਹੁੰਦਾ ਹੈਗਾ। ਤੇ ਬਾਕੀ ਦੇਖੋ ਹਨਾ ਮੰਡੀ ਦੇ ਵਿੱਚ ਹਰੇਕ ਵਧੀਆ ਤੋਂ ਵਧੀਆ ਤੇ ਸਾਰੇ ਤਰ੍ਹਾਂ ਦੇ ਮਤਲਬ ਪਸ਼ੂ ਹੁੰਦੇ ਹੈਗੇ। ਤੇ ਬਾਕੀ ਦੇਖਦੇ ਹਾਂ ਨਾ ਗੱਲਬਾਤ ਪੂਰੀ ਐਂਡ ਆ ਮੰਡੀ ਦੀ,
ਚਾਲੀ ਮੰਗਦੇ।
ਤੇ ਪੂਰੀ ਗੱਲਬਾਤ ਦੇ ਵਿੱਚ ਆਪਾਂ ਤੁਹਾਨੂੰ ਦਿਖਾਉਣੇ ਹੈਗੇ ਹਨਾ। ਤੇ ਬਾਕੀ ਘੈਂਟ ਗੱਲਬਾਤ ਹੈਗੀ, ਤੇ ਲੈਬ ਸੌਦਾ ਹੋਈ ਜਾਂਦਾ ਹੈਗਾ, ਤੇ ਇਹਦੇ ਵਿੱਚ ਆਪਾਂ ਇੰਟਰਸਟ ਨਹੀਂ ਲੈਂਦੇ ਹੁੰਦੇ। ਕਈ ਵਾਰੀ ਬੰਦੇ ਦਾ ਕੋਈ ਆਪਣਾ ਹੁੰਦਾ ਵਿਚਾਰਧਾਰਾ, ਤਾਂ ਆਪਾਂ ਉਹਦੇ ਵਿੱਚ ਕੋਈ ਗੱਲਬਾਤ ਨਹੀਂ ਕਰ ਸਕਦੇ ਹੁੰਦੇ। ਬਾਕੀ ਆ ਗਾਂ ਦੇਖੋ ਵੀ ਪੂਰੀ ਗੱਲਬਾਤ ਹੈਗੀ ਹਨਾ ਕਿਵੇਂ। ਤੇ ਬਾਕੀ ਦੇਖੋ ਹਨਾ ਮੰਡੀ ਦਾ ਪੂਰਾ ਚੰਗਾ ਮਾਹੌਲ ਬਣਿਆ ਹੋਇਆ ਹੈਗਾ। ਤੇ ਕਹਿੰਦਾ ਲੈਬ ਸੌਦੇ ਤੇ ਤੇ ਕੋਈ ਦਿਖਾਇਓ ਕਹਿੰਦਾ ਇੱਕ ਅੱਧਾ, ਕੋਈ ਨਾ ਬਈ ਜੇ ਸ਼ੂਟ ਹੋਇਆ ਤਾਂ ਕਰਾਂਗੇ ਆਪਾਂ। ਬਾਕੀ ਮੰਡੀ ਦੇ ਵਿੱਚ ਆਹ ਦੇਖੋ ਗਾਂ ਅਗਰੈਸਿਵ ਹੋ ਜਾਂਦੇ ਆ ਪਸ਼ੂ, ਜਿਵੇਂ ਉਹ ਦੇਖੋ ਹਨਾ ਸੰਗਲ ਤੋੜੂ ਤੋੜੂ ਕਰਦੀ ਹੈਗੀ। ਬਾਕੀ ਧੰਨਵਾਦ ਆ ਸਾਰੇ ਭਰਾਵਾਂ ਦਾ। ਬਾਕੀ ਗਾਂ ਦਿਖਾਉਣੇ ਆ ਬਈ ਤੁਹਾਨੂੰ, ਤੇ ਉੱਚੇ ਮੁੱਲ ਵਾਲੀ ਹੈਗੀ ਵੀ ਜ਼ਿਆਦੇ ਹੋ ਗਈ ਹੈ ਨਾ, ਤੇ ਗਾਂ ਦੀ ਪੂਰੀ ਗੱਲਬਾਤ ਆ ਗਈ ਹੈ ਨਾ, ਤੇ ਐਂਡ ਆ ਗਈ। ਬਾਕੀ ਬਹੁਤ ਧੰਨਵਾਦ ਆ ਜਿਹੜੇ ਸਾਡੇ ਵੀਡੀਓ ਤੱਕ ਅਪਰੋਚ ਕਰਦੇ ਆ, ਪਹੁੰਚਦੇ ਹੈਗੇ, ਤੇ ਆਪਾਂ ਵੀਡੀਓ ਜਲਦੀ ਅਪਲੋਡ ਕਰਾਂਗੇ ਪੇਜ ਤੇ। ਧੰਨਵਾਦ ਆ ਸਾਰੇ ਭਰਾਵਾਂ ਦਾ।